ਜੀ ਸਤਿ ਸ੍ਰੀ ਅਕਾਲ ਜੀ, ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਇੱਕੋ ਝੋਟੀ ਦਿਖਾਵਾਂਗੇ ਆਪਾਂ ਤੁਹਾਨੂੰ ਤੇ ਆਪਾਂ ਪਹੁੰਚੇ ਹਾਂ ਬਾਈ ਪ੍ਰਿੰਸ ਦੇ ਕੋਲ ਤੇ ਆਜੋ ਕਰਦੇ ਹਾਂ ਬਾਈ ਨਾਲ ਗੱਲਬਾਤ ਤੇ ਪੁੱਛਦੇ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਰੱਬ ਦੀ ਵੀਰ ਜੀ, ਤੁਸੀਂ ਸੁਣਾਓ ਜੀ।
ਚਲੋ ਕਿਰਪਾ ਹੀ ਚਾਹੀਦੀ ਆ ਜੀ, ਚੜ੍ਹਦੀ ਕਲਾ ਚਾਹੀਦੀ ਵੀ।
ਹਾਂਜੀ।
ਤੇ ਬਾਈ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਪ੍ਰਿੰਸਪਾਲ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ।
ਫੋਨ ਨੰਬਰ 9501296185।
ਠੀਕ ਹੈ ਜੀ।
ਹਾਂਜੀ।
ਤੇ ਭਈਆ ਦੱਸਿਓ ਝੋਟੀ ਦੇ ਬਾਰੇ।
ਇਹ ਵੀਰ ਜੀ ਸੂਈ ਨੂੰ ਹੋ ਗਏ 25 ਕੁ ਦਿਨ ਹੋ ਗਏ ਜੀ।
ਅੱਛਾ ਜੀ।
ਇਹ ਆਪਾਂ ਅੱਜ ਹੀ ਲੈ ਕੇ ਆਏ ਆ।
ਅੱਛਾ ਜੀ।
ਇਹ ਵੀਰ ਜੀ ਆਈ ਆ 9:30 ਵਜੇ ਆਈ ਆ।
ਠੀਕ ਹੈ ਜੀ।
9:30 ਵਜੇ ਚਵਾਈ ਆਪਾਂ ਕੀਤੀ ਆ। ਵੇਖ ਲਓ ਹੁਣ ਟਾਈਮ 3:29 ਮਿੰਟ ਹੋ ਗਏ ਆ।
ਠੀਕ ਹੈ, ਠੀਕ ਹੈ ਜੀ।
ਹੁਣ ਚਵਾਈ ਹੋਣ ਵਾਲੀ ਆ ਤੇ ਬੱਚਾ ਵੀਰ ਜੀ ਦਾ ਸਵੇਰੇ ਹੁੰਦੇ ਮਰ ਗਿਆ, ਪਤਾ ਨਹੀਂ ਕੀ ਚੱਕਰ ਬਣਿਆ।
ਅੱਛਾ ਜੀ।
ਉੱਥੇ ਚੰਗਾ ਭਲਾ ਆਪਾਂ ਬੱਚਾ ਸੀ ਤੇ ਇੱਥੇ ਸਾਡੇ ਕੋਲ ਪਤਾ ਨਹੀਂ ਕੀ ਚੱਕਰ, ਜਾਂ ਗੱਡੀ 'ਚ ਪੈਰ ਕਿਤੇ ਰੱਖਿਆ ਗਿਆ ਵਾ ਬੱਚੇ ਦਾ ਤੇ ਆਉਂਦਿਆਂ ਮਰ ਗਿਆ ਬੱਚਾ।
ਅੱਛਾ ਜੀ। ਹਾਂਜੀ।
ਬਾਕੀ ਆਹ ਵੇਖੋ ਬੱਚੇ ਕੱਟੀ ਮਗਰ ਹੀ ਆ, ਬੱਚੇ ਦਾ ਬਹੁਤ ਕਰਦੀ ਆ।
ਠੀਕ ਹੈ, ਠੀਕ ਹੈ ਜੀ। ਠੀਕ ਹੈ, ਠੀਕ।
ਬਾਕੀ ਕਿਸੇ ਨੂੰ ਭੂਸ਼ੀ ਬਣਵਾ ਦਾਂਗੇ ਆਪਾਂ। ਹਾਂਜੀ ਹਾਂਜੀ ਹਾਂਜੀ।
ਅੱਛਾ, ਠੀਕ ਹੈ, ਠੀਕ ਹੈ ਜੀ। ਤੇ ਖੋਲਿਓ ਬਾਈ ਜੀ ਇਹਨੂੰ ਫਿਰ ਖੋਲ ਕੇ ਵਿਖਾਈਏ।
ਬਾਕੀ ਵੀਰ ਜੀ ਨੀਲੀ ਦੀ ਮੈਂਹ ਆ।
ਇਹ ਕਿੰਨਵਾਂ ਸੂਆ ਸੂਈ ਆ?
ਸੂਆ ਵੀਰ ਜੀ ਐਰਕੀ ਆ ਤੀਜਾ ਸੂਈ ਜੇ।
ਠੀਕ ਹੈ ਜੀ।
ਹਾਂਜੀ ਹਾਂਜੀ। ਬਾਕੀ ਕੱਦ ਮੀਡੀਅਮ, ਜ਼ਿਆਦਾ ਵੱਡਾ ਨਹੀਂ ਕਹਿ ਸਕਦੇ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ। ਨੀਲੀ ਬੱਗੀ ਮੁੱਛ ਦੀ ਜੇ।
ਪਿਓਰ। ਠੀਕ ਹੈ ਜੀ।
ਹਾਂਜੀ।
ਲਓ ਬਾਈ, ਮੀਡੀਅਮ ਜਿਹਾ ਸਾਈਜ਼ ਆ ਗਿਆ ਵਾ, ਨਾ ਵੱਡੀ ਤੇ ਨਾ ਜ਼ਿਆਦਾ ਛੋਟੀ ਆ।
ਲੇਵੇ ਲੂਵੇ ਦੀ ਬੜੀ ਸਾਫ ਹੈ ਵੀਰ ਜੀ, ਲਾਗੇ ਤੋਂ ਵਿਖਾ ਲਓ ਲੇਵਾ।
ਤੇ ਬਾਕੀ ਦੁੱਧ ਕਿੰਨਾ ਕੁ ਜੇ ਕੋਲ?
ਦੁੱਧ ਵੀ ਜੀ ਇਹਦੇ ਕੋਲ ਹੋਊਗਾ 8 ਕਿਲੋ।
ਅੱਛਾ ਜੀ, ਠੀਕ ਹੈ। ਲਓ ਬਈ 8 ਲੀਟਰ ਜਿਹੜਾ ਦੁੱਧ ਐਨ ਬਿਲਕੁਲ ਤਿਆਰ ਹੈ ਇਹਦੇ ਕੋਲ ਤੇ ਪਿਓਰ ਨੀਲੀ ਰਾਵੀ ਦੇ ਵਿੱਚ ਆ ਗਈ ਆ। ਤੇ ਸੂਆ ਬਾਈ ਕਹਿੰਦਾ ਕਿ ਤੀਸਰਾ ਸੂਈ ਆ ਤੇ ਕਰੋ ਫੇਸ ਕੁਆਲਿਟੀ ਚੈੱਕ। ਲਓ ਬਾਈ ਜੀ, ਤੇ ਡੱਬ ਡੁੱਬ ਵੀ ਹਵਾਨੇ ਦੇ ਚੰਗੇ ਆ ਗਏ, ਨਿਸ਼ਾਨੀਆਂ ਜਿਹੜੀਆਂ ਸਾਰੀਆਂ ਕਵਰ ਕਰਦੀ ਆ। ਠੀਕ ਹੈ ਜੀ। ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਹੀ ਚੰਗਾ ਲੱਗਾ ਇਹਨੂੰ, ਐਨ ਕੱਲਾ ਕੱਲਾ ਥਣ ਲੱਗਾ ਵਾ।
ਗਾੜੀ ਗੂੜੀ ਵਿਖਾਓ ਵੀਰ ਜੀ ਮੜੀ ਇੱਧਰ।
ਲਓ ਬਾਈ ਜੀ, ਲੱਗੇ ਤੋਂ ਕਰੋ ਤੁਸੀਂ ਥਣਾਂ ਦਾ ਸਾਈਜ਼ ਗਿਆ ਤੇ ਅਡਰ ਕੁਆਲਿਟੀ।
ਅੱਗੋਂ ਵਿਖਾਓ ਵੀਰ ਜੀ ਮੜੇ ਗਾੜੀ ਗੂੜੀ।
ਲਓ ਬਾਈ ਜੀ, ਬਾਕੀ ਚੱਡੇ ਤੇ ਜਿਹੜੀਆਂ ਨਿਸ਼ਾਨੀਆਂ ਨਿਸ਼ੂਨੀਆਂ ਸਾਰੀਆਂ ਆ ਗਈਆਂ ਤੇ ਥਣ ਥੁਣ ਬੜਾ ਚੰਗਾ ਲੱਗਾ, ਐਨ ਨੋਕ ਵਾਲਾ ਥਣ ਲੱਗਾ ਵਾ। ਵੇ ਕਰੋ ਜੀ, ਐਨ ਸਫਾਈਆਂ ਸਫਾਈਆਂ ਜਿਹੜੀਆਂ ਬਹੁਤ ਹੀ।
ਆਹ ਵੇਖੋ ਵੀਰ ਜੀ ਲੇਵਾ ਵੇਖੋ। ਹਜੇ ਟਾਈਮ ਦੇ ਹਿਸਾਬ ਨਾਲ ਸਵੇਰੇ ਵੀ ਆਪਾਂ ਲੇਟ ਚੋਈ ਆ।
ਅੱਛਾ ਜੀ, ਠੀਕ।
ਹਾਂਜੀ ਹਾਂਜੀ। ਹੁਣ ਟਾਈਮ ਦੇ ਹਿਸਾਬ ਨਾਲ ਤੁਹਾਨੂੰ ਪਤਾ ਕਿ ਜਿੰਨੀ ਵੀ ਇਹ ਗੋਲ ਬੰਦੀ ਹੈ ਵੀਰ ਜੀ।
ਹਾਂਜੀ ਹਾਂਜੀ।
ਆਹ ਵੇਖੋ ਐ ਕੱਲਾ ਕੱਲਾ ਥਣ ਗਿੱਠ ਗਿੱਠ ਤੇ ਲੱਗਾ।
ਨਹੀਂ, ਬਿਲਕੁਲ ਸਫਾਈਆਂ ਦੇ ਵਿੱਚ ਚੱਡਾ, ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ। ਬਾਕੀ ਆਹ ਵੇਖੋ ਮਿਲਕ ਵੇਨ ਵੇਖੋ ਵੀਰ ਜੀ, ਦੁੱਧ ਵਾਲੀ ਮੈਂਹ ਆ, ਬਸ ਕਿਸੇ ਨੇ ਸਾਰ ਹੀ ਨਹੀਂ ਪਾਈ ਮੈਂਹ ਦੀ।
ਅੱਛਾ ਜੀ, ਸਾਂਭ ਸੁੰਭ ਘੱਟ ਕੀਤੀ ਹੈ ਨਾ ਕਿਸੇ ਨੇ।
ਹਾਂਜੀ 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 ਹਾਂਜੀ।
ਤੇ ਕੀ ਮੁੱਲ ਬਾਈ ਇਹਦਾ ਫਿਰ?
ਮੁੱਲ ਇਹਦਾ ਜਾਇਜ਼ ਹੀ ਕਰਦੀ ਹੈ ਵੀਰ ਜੀ। ਵੀਰ ਜੀ ਹੁਣ ਬੱਚਾ ਤੁਹਾਨੂੰ ਪਤਾ ਥੋੜਾ ਖਰਾਬ ਹੋ ਗਿਆ, ਪਾਈਆ ਖੰਡ ਦਾ ਦੁੱਧ ਦਾ ਵੀ ਫਰਕ ਮਾਰ ਸਕਦੀ, ਕਿਉਂਕਿ ਬੱਚਾ ਤੁਹਾਨੂੰ ਪਤਾ ਹੋ ਗਿਆ ਵਾ।
ਅੱਛਾ ਜੀ। ਹਾਂਜੀ ਹਾਂਜੀ ਹਾਂਜੀ।
ਹਾਂਜੀ। ਤੇ ਇਹ ਵੀ ਹੁਣ ਮੰਨ ਲਓ ਪਹਾੜੇ ਤੇ ਮਿਲਣੀ ਆ।
ਅੱਛਾ ਜੀ।
ਹਾਂਜੀ, ਕਿਸੇ ਦੇ ਘਰ ਉੱਪਰੇ ਘਰ ਜਾ ਕੇ ਟੀਕਾ ਵੀ ਲਵਾ ਸਕਦੀ ਜੇ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਬਾਕੀ ਮਿਲੂਗੀ ਪਹਾੜੇ ਤੇ ਠੰਡੀ ਮੈਂ ਆ, ਪਰ ਕਿਸੇ ਦੇ ਘਰ ਜਾ ਕੇ ਟੀਕਾ ਲਵਾਵੇ ਆਪਾਂ ਕਹਿ ਨਹੀਂ ਸਕਦੇ।
ਅੱਛਾ ਜੀ। ਨਹੀਂ ਬਿਲਕੁਲ, ਆਹੋ ਚਲੋ ਹੁਣ।
ਹਾਂਜੀ ਹਾਂਜੀ, ਗੱਲਾਂ ਵੀ ਸਿੱਧੀਆਂ ਕਰਨੀਆਂ ਚਾਹੀਦੀਆਂ, ਐਵੇਂ ਜਾਣ ਕੇ ਫਾਇਦੇ।
ਨਹੀਂ ਬਿਲਕੁਲ ਬਿਲਕੁਲ ਜੀ, ਸਿੱਧੀ ਗੱਲ ਦੇ ਵਿੱਚ ਫਾਇਦਾ।
ਹਾਂਜੀ ਹਾਂਜੀ, ਇਹ ਕਿਸੇ ਵੀਰ ਨੇ ਲਾਇਆ ਨਹੀਂ ਦੁੱਧ ਵਾਲੇ ਨੇ ਚੋਣ ਚਾਣ ਵਾਸਤੇ, ਡੇਅਰੀ ਵਾਲੇ ਨੇ।
ਠੀਕ ਹੈ ਜੀ। ਇਹ ਮੁੱਲ ਬਾਈ?
ਚਲੋ ਕਿਸੇ ਦੇ ਘਰ ਜਾ ਕੇ ਮੰਨ ਲਓ ਆਪਾਂ ਵੀਡੀਓ ਪਾ ਦਿੰਦੇ ਅੱਜ, ਤੇ ਬੱਚਾ ਕਿਸੇ ਦੇ ਘਰ ਜਾ ਕੇ ਮਰ ਸਕਦਾ ਸੀ।
ਹਾਂਜੀ। ਆਹੋ ਇਹ ਤੇ ਗੱਲ ਹੈਗੀ।
ਹੁਣ ਵੀਰ ਜੀ ਲਈ ਤੇ ਮਹਿੰਗੀ ਹੁਣ ਦੇਣੀ ਪੈਣੀ ਆ, ਕੋਈ ਘਾਟਾ ਵਾਧਾ ਕਰਕੇ ਹੀ।
ਆਹੋ ਹੁਣ ਚਲੋ ਕਸਾਰ ਥੋੜੀ ਲੱਗਣੀ ਆ।
ਹਾਂਜੀ ਹਾਂਜੀ, ਹੁਣ 70 ਦੀ ਦੇ ਦਈਏ,
ਨਹੀਂ ਕਰੀਏ ਜਾਇਜ਼।
65 ਦੀ ਦੇ ਦਈਏ,
ਹੋਰ ਛੱਡ ਦਈਏ ਮੈਂ ਤਾਂ।
ਮੁੱਲ ਹੀ ਜਾਇਜ਼ ਕਰਤਾ ਜੇ 65।
ਨਹੀਂ ਕਰ ਦਈਏ ਮਾਨਦਾਨ।
ਪੂਰੇ ਵੀਰ ਜੀ 62,000 ਦੀ ਦੇ ਦਾਂਗੇ।
ਅੱਛਾ ਜੀ।
ਹਾਂਜੀ,
ਪ੍ਰੇਮ ਭਾਜੀ।
ਬੜਾ ਕੇਸ ਉੱਚਾ ਸੀ, ਮੈਂ ਤਾਂ ਵੇਖਣ ਡਿਆ ਤੁਹਾਡੇ ਵੱਲੋਂ ਬੱਚੇ ਖਰਾਬ ਹੋਣ ਕਰਕੇ।
ਬੱਚੇ ਕਰਕੇ ਥੋੜਾ ਰਗੜਾ ਲੱਗਣਾ।
ਅੱਛਾ ਜੀ।
ਚਲੋ
ਠੀਕ
ਰਗੜਾ ਲੱਗਣ ਡਿਆ ਜੀ
ਕੋਈ
ਹੈ, ਠੀਕ।
ਬੜਾ।
ਵੀਰ ਭਰਾ ਜਾ ਕੇ ਪਹਾੜੇ ਤੇ ਲਾ ਲੂਗਾ।
ਅੱਛਾ ਜੀ।
ਝੋਟੀ ਚੰਗੀ, ਦੁੱਧ ਚੰਗਾ ਸੀ।
ਬਾਕੀ ਠੰਡੀ ਠੰਡੀ ਬੜੀ, ਚਵਾ ਬੜਾ ਵੀਰ ਜੀ ਲੱਗਾ।
ਠੀਕ। ਅੱਛਾ ਅੱਛਾ, ਠੀਕ ਹੈ, ਠੀਕ।
ਕਿਸੇ ਥਣ ਚ ਮੈਂ ਤੇ ਭੂਰ ਵੀ ਕੱਢ ਜੇ ਨਾ ਸਾਡੇ ਕੋਈ, ਤੇ ਮਹੀਂ ਫ੍ਰੀ ਦੇ ਦਾਂਗੇ।
ਅੱਛਾ ਜੀ। ਨਹੀਂ ਚਵਾਈ ਚੁਈ ਜਿਹੜੀ
ਚਲੋ ਕੋਈ ਨਹੀਂ, ਭੈਣ ਭਰਾ ਕੋਈ ਆਊਗਾ ਮਾਨ ਕਰਾਂਗੇ, ਕੋਈ ਗੱਲ ਨਹੀਂ।
ਪੂਰੇ 60 ਦੀ ਦੇ ਦਾਂਗੇ ਵੀਰ ਜੀ।
60 ਦੀ?
ਵੀਰ ਨੇ ਕਹਿਤਾ 60 ਦੀ ਦੇ ਦਾਂਗੇ ਪੂਰੇ ਦੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 60,000 ਦੀ ਤੇ ਦੁੱਧ ਵੀ।
ਹਾਂ ਨਾ ਹੀ ਵੀਰ ਜੀ, ਜੇ 100 ਰੁਪਏ ਛੋਟ ਉਹਨੇ 58,000 ਦੀ ਮੈਂ ਦੇ ਦਾਂਗੇ।
ਹੋਰ ਛੋੜ ਕਰਤੀ।
ਹਾਂ, ਛੋਟ ਨਹੀਂ, ਜਿਹਨੂੰ 58 ਚੰਗੀ ਲੱਗਦੀ ਉਹ ਫੋਨ ਲਾ ਲੇ ਵੀਰ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 58,000 ਦੀ ਤੇ ਨੀਲੀ ਰਾਵੀ ਆ ਤੇ ਨਿਸ਼ਾਨੀਆਂ ਨਿਸ਼ੂਨੀਆਂ ਜਿਹੜੀਆਂ ਸਾਰੀਆਂ ਕਵਰ ਕਰਦੀ ਆ।
ਹਾਂਜੀ ਹਾਂਜੀ ਹਾਂਜੀ,
ਤੇ ਬੱਚਾ ਮਰਨ ਦੇ ਕਾਰਨ ਬਾਈ ਕਹਿੰਦਾ ਕਿ ਬਿਲਕੁਲ ਹੀ ਰੇਟ ਜਾਇਜ਼ ਕਰਤਾ ਵਾ।
ਮੰਨ ਲਓ ਬੱਚਾ ਹੁੰਦਾ ਤੇ ਵੀਰ ਜੀ 75,000 ਦੀ ਕਿਸੇ ਨੂੰ ਮਿਲਣੀ, ਹੁਣ 10-15 ਹਜ਼ਾਰ ਰਿਆਇਤ ਹੀ ਕਰਦੀ ਆ।
ਠੀਕ ਹੈ ਜੀ। ਨਹੀਂ ਬਿਲਕੁਲ ਬਿਲਕੁਲ ਸਹੀ ਗੱਲ ਹੈ।
ਹਾਂਜੀ ਹਾਂਜੀ।
ਲਓ ਬਾਈ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।